ਧੰਨਵਾਦ ਕਰਨਾ ਚਾਹੁੰਦਾ ਸਾਰੇ ਬਾਰ ਮੈਂਬਰਸ ਦਾ।
ਸਰ, ਅੱਜ ਬਾਰ ਕੌਂਸਲ ਦੇ ਇਲੈਕਸ਼ਨ ਸੀ, ਕੀ ਰਿਜ਼ਲਟ ਆਇਆ?
ਅੱਜ ਜਿਹੜੀ ਸਾਡੀ ਖੰਨਾ ਬਾਰ ਐਸੋਸੀਏਸ਼ਨ ਤੇ ਜੋ VOTING ਹੋਈ ਹੈ, ਉਹਦੇ ਵਿੱਚ ਟੋਟਲ ਜਿਹੜੀਆਂ ਵੋਟਸ ਪੋਲ ਹੋਈਆਂ ਜੀ, ਤਿੰਨ ਸੌ ਬੱਤੀ ਵੋਟਸ ਪੋਲ ਹੋਈਆਂ ਨੇ ਅੱਜ ਦੇ ਵਿੱਚ, ਜਿਹਦੇ ਵਿੱਚ ਐਗਜ਼ੈਕਟਿਵ ਮੈਂਬਰਾਂ ਦੇ ਤੌਰ ਤੇ ਸਭ ਤੋਂ ਵੱਧ ਵੋਟਾਂ ਤੇ ਲੈ ਕੇ ਪੁਸ਼ਪਾ ਕੇ ਯਾਦਵ ਮੈਡਮ ਦੋ ਸੌ ਅਠਾਹਠ ਵੋਟਾਂ ਦੇ ਨਾਲ ਫ- ਪਹਿਲੇ ਨੰਬਰ ਤੇ ਆਏ ਨੇ ਜੀ। ਐਗਜ਼ੈਕਟਿਵ ਦੇ ਵਿੱਚ ਛੇ ਬੰਦੇ ਖੜੇ ਸੀ, ਜਿਨ੍ਹਾਂ ਚੋਂ ਪੰਜ ਚੁਣੇ ਸੀ। ਔਰ ਸੈਕੰਡ ਨੰਬਰ ਤੇ ਰਹੇ ਨੇ ਅ, ਮਿਸ ਮਨਪ੍ਰੀਤ ਕੌਰ ਜੀ, ਦੋ ਸੌ ਤਰਤਾਲੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਆਏ ਨੇ ਜੀ। ਮਿਸ ਕਿਰਨਦੀਪ ਕੌਰ ਦੋ ਸੌ ਤੇਤੀ ਵੋਟਾਂ ਦੇ ਨਾਲ ਤੀਜੇ ਨੰਬਰ ਤੇ, ਔਰ ਇਹਨਾਂ ਦੇ ਬਰਾਬਰ ਹੀ ਇੰਨੀਆਂ ਵੋਟਾਂ ਸ਼- ਸ਼ੀਫਾ ਗੋਇਲ ਨੂੰ ਦੋ ਸੌ ਤੇਤੀ ਵੋਟਾਂ, ਉਹ ਵੀ ਤੀਜੇ ਨੰਬਰ ਤੇ ਨਾਲ ਨੇ। ਦੋਵਾਂ ਨੂੰ ਬਰਾਬਰ ਵੋਟਾਂ ਪਈਆਂ। ਤੇ ਉਸ ਤੋਂ ਬਾਅਦ ਚੌਥੇ ਨੰਬਰ ਤੇ ਰਹੇ ਨੇ ਸਾਡੇ ਅਵਤਾਰ ਸਿੰਘ ਜੀ, ਦੋ ਸੌ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਹੇ। ਇਸ ਇਸ ਦੇ ਨਾਲ ਹੀ ਜਿਹੜੇ ਐਗਜ਼ੈਕਟਿਵ ਮੈਂਬਰ ਨੇ ਜੀ, ਇਹਦੇ ਵਿੱਚ ਪੁਸ਼ਪਾ ਯਾਦਵ, ਮਨਪ੍ਰੀਤ ਕੌਰ, ਕਿਰਨਦੀਪ ਕੌਰ, ਅਵਤਾਰ ਸਿੰਘ ਤੇ ਸ਼ਿਫਾ ਗੋਇਲ ਜੀ, ਇਹ ਐਗਜ਼ੈਕਟਿਵ ਮੈਂਬਰ ਚੁਣੇ ਗਏ ਨੇ ਪੰਜ। ਫਾਈਨਾਂਸ ਸੈਕਟਰੀ ਦੇ ਲਈ ਅਕਸ਼ੇ ਕੁਮਾਰ ਜੀ ਨੂੰ ਦੋ ਸੌ ਇੱਕ ਵੋਟਾਂ, ਮਾਨਿਕ ਸਹਿਗਲ ਜੀ ਨੂੰ ਇੱਕ ਸੌ ਇੱਕੀ ਵੋਟਾਂ, ਦਸ ਵੋਟਾਂ ਕੈਂਸਲ ਹੋਈਆਂ ਜੀ। ਔਰ ਅਕਸ਼ੇ ਕ- ਸ਼ਰਮਾ ਜੀ ਜਿਹੜੇ ਹੈਗੇ ਫਾਈਨਾਂਸ ਸੈਕਟਰੀ ਚੁਣੇ ਗਏ ਨੇ। ਸੈਕਟਰੀ ਦੇ ਵਾਸਤੇ ਅਮਨਦੀਪ ਸਿੰਘ ਨੂੰ ਇੱਕ ਸੌ ਅਠੱਤਰ ਵੋਟਾਂ, ਮਨਦੀਪ ਸਿੰਘ ਲਹਿਰੀ ਨੂੰ ਇੱਕ ਸੌ ਤਰਵੰਜਾ ਵੋਟਾਂ, ਇੱਕ ਵੋਟ ਕੈਂਸਲ ਹੋਈ ਹੈ, ਜਿਸ ਦੇ ਨਾਲ ਹੀ ਅਮਨਦੀਪ ਸਿੰਘ ਜੀ ਜਿਹੜੇ ਹੈਗੇ ਇਹ ਬਾਰ ਐਸੋਸੀਏਸ਼ਨ ਦੇ ਸੈਕਟਰੀ ਚੁਣੇ ਗਏ ਨੇ। ਵਾਈਸ ਪ੍ਰਧਾਨ ਦੇ ਲਈ ਮਿਸ ਜੋਤੀ ਕੌਸ਼ਿਕ ਨੂੰ ਇੱਕ ਸੌ ਅਠਾਸੀ ਵੋਟਾਂ, ਲਵਲੀਨ ਸ਼ਰਮਾ ਜੀ ਨੂੰ ਇੱਕ ਸੌ ਇਕਤਾਲੀ ਵੋਟਾਂ, ਤਿੰਨ ਵੋਟਾਂ ਕੈਂਸਲ ਹੋਈਆਂ ਤੇ ਮਿਸ ਜੋਤੀ ਕੌਸ਼ਿਕ ਜੀ ਵਾਈਸ ਪ੍ਰਧਾਨ ਚੁਣੇ ਗਏ ਨੇ।
ਕਿੰਨੀਆਂ ਵੋਟਾਂ ਤੋਂ?
ਇਹ ਕਿੰਨਾ ਫਰਕ ਟੋਟਲ? ਸੰਤਾਲੀ, ਸੰਤਾਲੀ ਵੋਟਾਂ ਦਾ ਫਰਕ ਰਿਹਾ ਜੀ ਇਸ ਪੋਸਟ ਤੇ। ਪ੍ਰੈਜ਼ੀਡੈਂਟ ਦੇ ਲਈ ਬਲਜਿੰਦਰ ਸਿੰਘ ਜੀ ਨੂੰ ਇੱਕ ਸੌ ਸਤਾਰਾਂ ਵੋਟਾਂ, ਕੁਲਵਿੰਦਰ ਸਿੰਘ ਜੀ ਨੂੰ ਇਕਾਨਵੇਂ ਵੋਟਾਂ, ਸੁਮਿਤ ਲੂਥਰਾ ਜੀ ਨੂੰ ਇੱਕ ਸੌ ਬਾਈ ਵੋਟਾਂ, ਦੋ ਵੋਟਾਂ ਕੈਂਸਲ ਹੋਈਆਂ ਨੇ, ਜਿਸ ਦੇ ਨਾਲ ਸੁਮਿਤ ਲੂਥਰਾ ਜੀ ਪੰਜ ਵੋਟਾਂ ਦੇ ਫਰਕ ਨਾਲ ਪ੍ਰਧਾਨਗੀ ਦੀ ਚੋਣ ਜਿੱਤੇ ਨੇ। ਇਸ ਤੋਂ ਇਲਾਵਾ ਸਾਡੇ ਜੁਆਇੰਟ ਸੈਕਟਰੀ ਜਿਹੜੇ ਪਹਿਲਾਂ ਹੀ ਯੂਨੈਨਿਮਸਲੀ ਚੁਣੇ ਗਏ ਸੀਗੇ, ਮਿਸਟਰ ਤੇਜਿੰਦਰ ਸਿੰਘ ਜੀ, ਉਹ ਪਹਿਲਾਂ ਹੀ ਯੂਨੈਨਿਮਸਲੀ ਜਿਹੜੇ ਹੈਗੇ ਨੇ ਉਹਨਾਂ ਨੂੰ ਜੁਆਇੰਟ ਸੈਕਟਰੀ ਚੁਣ ਲਿੱਤਾ ਗਿਆ।
ਬਸ ਸਰ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਰੇ ਬਾਰ ਮੈਂਬਰਸ ਦਾ, ਜਿਨ੍ਹਾਂ ਨੇ ਇੱਕ ਵਾਰ ਫੇਰ ਮੈਨੂੰ ਮੌਕਾ ਦਿੱਤਾ ਬਾਰ ਦੀ ਨੁਮਾਇੰਦਗੀ ਕਰਨ ਦਾ। ਮੈਂ ਆਸ਼ਵਾਸਨ ਦੇਣਾ ਆਪਣੇ ਬਾਰ ਮੈਂਬਰਸ ਨੂੰ, ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਸਾਰੇ ਬਾਰ ਦੇ ਆਪਣੇ ਜਿਹੜੇ ਜ਼ਰੂਰੀ ਕੰਮ ਨੇ, ਪੈਂਡਿੰਗ ਕੰਮ ਨੇ, ਸਾਰੇ ਪੂਰੇ ਕਰੂੰਗਾ।
ਕੀ ਸੋਚਿਆ ਜੀ ਤੁਸੀਂ ਪ੍ਰਧਾਨ ਬਣਨ ਤੋਂ ਪਹਿਲਾਂ?
ਸਰ, ਬਹੁਤ ਸਾਰੇ ਕੰਮ, ਦੋ ਹਜ਼ਾਰ ਬਾਈ 'ਚ ਮੈਂ ਪ੍ਰਧਾਨ ਰਿਹਾ, ਬਹੁਤ ਸਾਰੇ ਕੰਮ ਪਾਈਪਲਾਈਨ 'ਚ ਨੇ, ਜਿਵੇਂ ਸਾਡੇ ਲੇਡੀਜ਼ ਬਾਰ ਰੂਮ ਦਾ ਕੰਮ ਹੈ, ਉੱਪਰੋਂ ਹੁਣ ਇੱਕ ਜਿਹੜਾ ਸਾਡੇ ਕੋਰਟ ਕੰਪਲੈਕਸ ਦਾ ਕੰਮ ਉਹ ਵੀ ਸ਼ੁਰੂ ਹੋਣ ਵਾਲਾ ਹੈ, ਉਹ 'ਤੇ ਵੀ ਅਸੀਂ ਫੋਕਸ ਰੱਖਾਂਗੇ ਜਲਦ ਤੋਂ ਜਲਦ ਵੀ ਸਾਡਾ ਨਵਾਂ ਕੋਰਟ ਕੰਪਲੈਕਸ ਬਣੇ। ਹੋਰ ਇਨਫਰਾਸਟ੍ਰਕਚਰ ਦੀ ਸਾਡੀ ਬਹੁਤ ਦਿੱਕਤ ਹੈ, ਬਾਰ ਰੂਮ ਦੀ ਦਿੱਕਤ ਹੈ, ਸਾਰੀਆਂ ਸਾਰੀਆਂ ਦਿੱਕਤਾਂ ਪ੍ਰਾਇੋਰਟੀ ਦੇ ਬੇਸ ਤੇ ਪਹਿਲਾਂ ਪੂਰੀ ਕਰਾਂਗੇ।
ਪ੍ਰਧਾਨ ਜੀ ਦਾ ਵੀ।
ਫੈਡਰੇਸ਼ਨ ਦਾ ਜੋ ਚੁਣਾਵ ਹੋਏ ਸੀ, ਉਹਦੇ ਵਿੱਚ ਐਗਜ਼ੀਕਿਊਟਿਵ ਮੈਂਬਰ
ਇੱਕ ਦੋ ਤਿੰਨ।
ਆ ਜਾਓ ਜੀ, ਮੁਬਾਰਕਾਂ ਜੀ। ਆ ਜਾਓ।
ਆ ਗਈ, ਆ ਗਈ, ਬਸ ਉਹ ਵੀ ਆ ਗਈ। ਨਾਲ ਖੜ ਇੱਧਰ, ਨਾਲ ਇੱਧਰ ਮੈਡਮਾਂ ਨੂੰ ਨਾਲ ਖੜੋ, ਮੈਡਮਾਂ।
ਇੱਕ ਮਿੰਟ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਸੀਂ ਵਿਨਰ ਰਹੇ ਹੋ ਇਲੈਕਸ਼ਨ ਲੜਨ ਤੋਂ ਬਾਅਦ?
ਸਰ, ਮੇਰੀ ਬਾਰ, ਮੇਰੀ ਫੈਮਿਲੀ ਹੈ ਜਿਹਨੇ ਮੈਨੂੰ ਬਹੁਤ ਸਪੋਰਟ ਕੀਤੀ। Thanks to all. ਔਰ ਲੇਡੀਜ਼ ਨੇ ਮੈਨੂੰ ਬਹੁਤ ਬਹੁਤ ਜ਼ਿਆਦਾ ਹੌਸਲਾ ਦਿੱਤਾ। ਇਹ ਸਾਡੀ ਮੇਰੀ ਇਕੱਲੀ ਦੀ ਜਿੱਤ ਨਹੀਂ ਹੈ, ਸਾਡੀ ਸਾਰੀ ਲੇਡੀਜ਼ ਦੀ ਜਿੱਤ ਹੈ।
ਮੈਮ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਪੋਸਟ ਲਈ ਤੁਸੀਂ ਇੱਥੇ ਖੜੇ ਸੀ?
ਸਰ, ਜੋਤੀ ਕੌਸ਼ਿਕ, ਵਾਈਸ ਪ੍ਰੈਜ਼ੀਡੈਂਟ।
ਤੇ ਕੀ ਰਿਜ਼ਲਟ ਆਇਆ ਤੁਹਾਡਾ ਜੀ?
ਸਰ, ਮੈਂ ਵਿਨਿੰਗ ਆ।
ਕੋਈ ਮਾਰਜਨ ਪਤਾ ਲੱਗਿਆ ਹਲੇ? ਪ੍ਰਾਇੋਰਟੀ ਕੀ ਰਹੂ ਤੁਹਾਡੀ ਹੁਣ ਜਿਹੜੇ ਆ ਇੱਥੇ ਬਾਹਰ ਲਈ?
ਵੈਲਫੇਅਰ ਆਫ ਬਾਰ।
ਕਿਸ ਤਰ੍ਹਾਂ ਦੀ ਵੈਲਫੇਅਰ?
ਐਂਡ ਬਾਰ ਮੈਂਬਰਸ। ਸਰ, ਪਹਿਲਾਂ ਤਾਂ ਇਹ ਕਿ ਸਾਡਾ ਕੰਪਲੈਕਸ ਬਣ ਜਾਵੇ, ਚੈਂਬਰਸ ਦੀ ਜਿਹੜੀ ਦਿੱਕਤ ਆ ਰਹੀ ਹੈ, ਪਾਣੀ ਦੀ, ਬਹੁਤ ਕੁਝ ਹੈ। We want to solve all.
Madam, ਪਹਿਲੀ ਵਾਰ ਇਲੈਕਸ਼ਨ ਲੜੇ ਹੋ ਜਾਂ ਪਹਿਲਾਂ ਇਸ ਤੋਂ ਪਹਿਲਾਂ ਵੀ ਲੜੇ ਹੋ?
First.
ਪਹਿਲੀ ਵਾਰ ਲੜੇ ਹੋ।
First lady
madam madam ladies advocate ਵਾਸਤੇ ਕੀ ਸਪੈਸ਼ਲ ਸੋਚਿਆ ਤੁਸੀਂ?
ਸਰ, ਇਹਨਾਂ ਵਾਸਤੇ ਤਾਂ ਜਿਹੜੀ ਹੈਗੀ ਹੈ ਦਿੱਕਤ ਬਾਰ ਰੂਮ ਦੀ ਹੈ, ਵਾਸ਼ਰੂਮ ਦੀ ਹੈ, ਉਹ ਸਭ ਅਸੀਂ ਕਰਾਂਗੇ।
ਠੀਕ ਹੈ।
ਜੋ ਬੋਲੇ ਸੋ ਨਿਹਾਲ।